ਦੇਖੋ ਬਾਈ ਜੀ, ਖਾਸ ਕਰਕੇ ਰੇਲਵੇ ਸਟੇਸ਼ਨਾਂ 'ਤੇ ਜਾਂ ਬੱਸ ਅੱਡਿਆਂ 'ਤੇ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ। ਦੇਖੋ, ਇਹ ਬੰਦੇ ਨੇ ਪਿੱਛੋਂ ਦੀ ਉਹ ਵੀਰ ਦੇ ਖੜ੍ਹੇ ਦੇ, ਜਿਹਦਾ ਮੋਬਾਇਲ 'ਚ ਧਿਆਨ ਸੀ, ਉਹਦੇ ਗਿੱਚੀ ਦੇ ਵਿੱਚ ਕੋਈ ਚੀਜ਼ ਪਾ ਤੀ, ਜੋ ਕਿ ਮੱਚਣ ਵਾਲੀ ਚੀਜ਼ ਜਾਂ ਲੜਨ ਵਾਲੀ ਚੀਜ਼ ਸੀ। ਦੇਖੋ, ਉਹਦੇ ਖੁਰਕ ਹੋਣੀ ਸ਼ੁਰੂ ਹੋ ਗਈ। ਉਹ ਵਿਚਾਰਾ ਆਪਣਾ ਪਿੰਡਾ ਖੁਰਕ ਰਿਹਾ ਅਤੇ ਇਹ ਬੰਦਾ ਉਹਦੇ ਪਿੱਛੇ ਗੇੜੇ ਕੱਟ ਰਿਹਾ, ਤਾਂ ਜੋ ਕਿ ਉਹਦੇ ਕੋਲ ਕੋਈ ਸਮਾਨ ਹੈ ਬੈਗ ਦੇ ਵਿੱਚ ਪਾਇਆ ਹੋਇਆ ਜਾਂ ਮੋਬਾਇਲ ਵਗੈਰਾ ਉਹਦੇ ਹੱਥ 'ਚ ਹੈ, ਵੀ ਉਹ ਖੁਰਕ ਹੋਣ ਦੇ ਕਾਰਨ ਉਹ ਚੀਜ਼ਾਂ ਨੂੰ ਸਾਈਡ 'ਤੇ ਕੱਢ ਕੇ ਰੱਖ ਦੇਵੇ, ਤਾਂ ਜੋ ਕਿ ਉਹਨੂੰ ਚੱਕ ਕੇ ਭੱਜਣਾ ਆਸਾਨ ਹੋ ਜੇ। ਵੀਡੀਓ CCTV ਕੈਮਰੇ ਦੀ ਰਿਕਾਰਡਿੰਗ ਹੈ, ਪੂਰੀ ਧਿਆਨ ਨਾਲ ਦੇਖਿਓ। ਗੱਲ ਖਿਆਲ ਰੱਖਣ ਯੋਗ ਹੈ ਬਾਈ ਜੀ, ਜੋ ਵੀ ਵੀਰ ਸਫ਼ਰ ਕਰਦੇ ਨੇ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣ। ਦੇਖੋ, ਉਹ ਵੀਰ ਦੇ ਵਿਚਾਰੇ ਦੇ ਜੋ ਖੁਜਲੀ ਹੈ ਪਿੰਡੇ 'ਤੇ ਖੁਰਕ ਹੋਣ ਲੱਗ ਗਈ, ਜੋ ਚੀਜ਼ ਇਹਨੇ ਪਾਈ ਹੈ ਕੋਈ ਦਵਾਈ ਵਗੈਰਾ ਮੱਚਣ ਵਾਲੀ, ਖੁਰਕ ਹੋਣ ਵਾਲੀ। ਦੇਖੋ, ਪਿੰਡਾ ਖੁਰਕ ਰਿਹਾ, ਉਹਨੇ ਆਪਣੇ ਕੱਪੜੇ ਉਤਾਰ ਤੇ। ਉਹ ਬੰਦਾ ਉਹਦੇ ਆਸੇ-ਪਾਸੇ ਉੱਦਾਂ ਹੀ ਚੱਕਰ ਕੱਟ ਰਿਹਾ, ਉਹਨੂੰ ਦੇਖ ਰਿਹਾ ਉੱਧਰੋਂ ਉੱਧਰ ਹੀ। ਉਹ ਦੇਖੋ, ਉਹਨੇ ਬੈਗ ਉਹਦਾ ਥੱਲੇ ਲਾਹ ਕੇ ਉਹਨੇ ਰੱਖਤਾ, ਆਪਣੇ ਕੱਪੜੇ ਉਤਾਰ ਲਏ, ਵਿਚਾਰਾ ਝਾੜ ਰਿਹਾ ਹੈ। ਕੋਈ ਜਲਣ ਵਗੈਰਾ, ਖੁਰਕ ਜਾਂ ਜਲਣ ਹੁੰਦੀ ਉਹਦੇ ਪਿੰਡੇ 'ਤੇ, ਉਹਦੇ ਕਾਰਨ ਉਹ ਪਰੇਸ਼ਾਨ ਹੈ। ਦੇਖੋ, ਸਾਰੀ ਗੇਮ ਇਸ ਬੰਦੇ ਦੀ ਹੈ ਜੋ ਇਹਦੇ ਕੋਲੇ ਫਿਰ ਰਿਹਾ, ਪਰ ਉਹਨੂੰ ਫਿਲਹਾਲ ਵੀ ਇਹਦੇ 'ਤੇ ਸ਼ੱਕ ਨਹੀਂ ਹੋਇਆ। ਦੇਖੋ ਜੀ, ਕਿਸ ਤਰ੍ਹਾਂ ਲੋਕਾਂ ਨੂੰ ਲੁੱਟਦੇ ਨੇ ਇਹ ਚੋਰ। ਇਹ ਵੀ ਇੱਕ ਨਵਾਂ ਢੰਗ ਤਰੀਕਾ ਹੈ। ਉਹਨੇ ਮੋਬਾਇਲ ਫੋਨ ਤੇ ਆਪਣਾ ਬੈਗ ਸਾਈਡ 'ਤੇ ਰੱਖਤਾ, ਉਹ ਵਿਚਾਰਾ ਆਪਣੇ ਖੁਰਕ ਕਰ ਰਿਹਾ ਪਿੰਡੇ 'ਤੇ। ਇਹ ਤੁਸੀਂ ਦੇਖਿਓ ਹੁਣ ਇਹ ਕੀ ਕਰਦਾ ਬੰਦਾ। ਉਹਨੂੰ ਇਸ ਤਰ੍ਹਾਂ ਅਲਝਾ ਕੇ ਉੱਧਰ ਆਸੇ-ਪਾਸੇ ਦੇਖ ਰਿਹਾ ਵੀ ਕੋਈ ਮੈਨੂੰ ਦੇਖਦਾ ਤਾਂ ਨਹੀਂ, ਮੇਰੀ ਕਿਸੇ ਦੀ ਮੇਰੇ 'ਚ ਨਿਗਾਹ ਤਾਂ ਨਹੀਂ। ਪੂਰੀ ਗੇਮ ਬਣਾਈ ਇਸ ਬੰਦੇ ਨੇ। ਦੇਖੋ, ਹੁਣ ਇਹ ਇਹਦੇ ਸਮਾਨ ਚੱਕ ਕੇ ਭੱਜਣ ਦੇ ਵਿੱਚ ਸਫਲ ਹੋ ਜਾਊਗਾ। ਸੋ ਵੀਡੀਓ ਦਾ ਮਤਲਬ ਇਹੀ ਸੀ ਆਦੇਸ਼, ਤਾਂ ਜੋ ਕਿ ਅਸੀਂ ਚੁਕੰਨੇ ਰਹੀਏ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਵੀਰ, ਉਹ ਦੇਖੋ, ਉਹਨੇ ਉਹਦਾ ਬੈਗ ਚੱਕ ਲਿਆ, ਬੈਗ ਚੱਕ ਕੇ ਤੁਰ ਗਿਆ। ਉਹ 'ਚ ਜੋ ਉਹਦਾ ਸਮਾਨ ਵਗੈਰਾ ਸੀ ਉਹ ਲੈ ਕੇ ਭੱਜ ਲਿਆ।
ਦੇਖੋ ਬਾਈ ਜੀ, ਖਾਸ ਕਰਕੇ ਰੇਲਵੇ ਸਟੇਸ਼ਨਾਂ 'ਤੇ ਜਾਂ ਬੱਸ ਅੱਡਿਆਂ 'ਤੇ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ। ਦੇਖੋ, ਇਹ ਬੰਦੇ ਨੇ ਪਿੱਛੋਂ ਦੀ ਉਹ ਵੀਰ ਦੇ ਖੜ੍ਹੇ ਦੇ ਜਿਹਦਾ ਮੋਬਾਇਲ 'ਚ ਧਿਆਨ ਸੀ, ਉਹਦੇ ਗਿੱਚੀ ਦੇ ਵਿੱਚ ਕੋਈ ਚੀਜ਼ ਪਾ ਤੀ, ਜੋ ਕਿ ਮੱਚਣ ਵਾਲੀ ਚੀਜ਼ ਜਾਂ ਲੜਨ ਵਾਲੀ ਚੀਜ਼ ਸੀ। ਦੇਖੋ, ਉਹਦੇ ਖੁਰਕ ਹੋਣੀ ਸ਼ੁਰੂ ਹੋ ਗਈ। ਉਹ ਵਿਚਾਰਾ ਆਪਣਾ ਪਿੰਡਾ ਖੁਰਕ ਰਿਹਾ ਅਤੇ ਇਹ ਬੰਦਾ ਉਹਦੇ ਪਿੱਛੇ ਗੇੜੇ ਕੱਟ ਰਿਹਾ, ਤਾਂ ਜੋ ਕਿ ਉਹਦੇ ਕੋਲ ਕੋਈ ਸਮਾਨ ਹੈ ਬੈਗ ਦੇ ਵਿੱਚ ਪਾਇਆ ਹੋਇਆ ਜਾਂ ਮੋਬਾਇਲ ਵਗੈਰਾ ਉਹਦੇ ਹੱਥ 'ਚ ਹੈ, ਵੀ ਉਹ ਖੁਰਕ ਹੋਣ ਦੇ ਕਾਰਨ ਉਹ ਚੀਜ਼ਾਂ ਨੂੰ ਸਾਈਡ 'ਤੇ ਕੱਢ ਕੇ ਰੱਖ ਦੇਵੇ, ਤਾਂ ਜੋ ਕਿ ਉਹਨੂੰ ਚੱਕ ਕੇ ਭੱਜਣਾ ਆਸਾਨ ਹੋ ਜੇ। ਵੀਡੀਓ CCTV ਕੈਮਰੇ ਦੀ ਰਿਕਾਰਡਿੰਗ ਹੈ, ਪੂਰੀ ਧਿਆਨ ਨਾਲ ਦੇਖਿਓ। ਗੱਲ ਖਿਆਲ ਰੱਖਣ ਯੋਗ ਹੈ ਬਾਈ ਜੀ, ਜੋ ਵੀ ਵੀਰ ਸਫ਼ਰ ਕਰਦੇ ਨੇ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣ। ਦੇਖੋ, ਉਹ ਵੀਰ ਦੇ ਵਿਚਾਰੇ ਦੇ ਜੋ ਖੁਜਲੀ ਹੈ ਪਿੰਡੇ 'ਤੇ ਖੁਰਕ ਹੋਣ ਲੱਗ ਗਈ, ਜੋ ਚੀਜ਼ ਇਹਨੇ ਪਾਈ ਹੈ ਕੋਈ ਦਵਾਈ ਵਗੈਰਾ ਮੱਚਣ ਵਾਲੀ, ਖੁਰਕ ਹੋਣ ਵਾਲੀ। ਦੇਖੋ, ਪਿੰਡਾ ਖੁਰਕ ਰਿਹਾ, ਉਹਨੇ ਆਪਣੇ ਕੱਪੜੇ ਉਤਾਰ ਤੇ। ਉਹ ਬੰਦਾ ਉਹਦੇ ਆਸੇ-ਪਾਸੇ ਉੱਦਾਂ ਹੀ ਚੱਕਰ ਕੱਟ ਰਿਹਾ, ਉਹਨੂੰ ਦੇਖ ਰਿਹਾ ਉੱਧਰੋਂ ਉੱਧਰ ਹੀ। ਉਹ ਦੇਖੋ, ਉਹਨੇ ਬੈਗ ਉਹਦਾ ਥੱਲੇ ਲਾਹ ਕੇ ਉਹਨੇ ਰੱਖਤਾ, ਆਪਣੇ ਕੱਪੜੇ ਉਤਾਰ ਲਏ, ਵਿਚਾਰਾ ਝਾੜ ਰਿਹਾ ਹੈ। ਕੋਈ ਜਲਣ ਵਗੈਰਾ, ਖੁਰਕ ਜਾਂ ਜਲਣ ਹੁੰਦੀ ਉਹਦੇ ਪਿੰਡੇ 'ਤੇ, ਉਹਦੇ ਕਾਰਨ ਉਹ ਪਰੇਸ਼ਾਨ ਹੈ। ਦੇਖੋ, ਸਾਰੀ ਗੇਮ ਇਸ ਬੰਦੇ ਦੀ ਹੈ ਜੋ ਇਹਦੇ ਕੋਲੇ ਫਿਰ ਰਿਹਾ, ਪਰ ਉਹਨੂੰ ਫਿਲਹਾਲ ਵੀ ਇਹਦੇ 'ਤੇ ਸ਼ੱਕ ਨਹੀਂ ਹੋਇਆ। ਦੇਖੋ ਜੀ, ਕਿਸ ਤਰ੍ਹਾਂ ਲੋਕਾਂ ਨੂੰ ਲੁੱਟਦੇ ਨੇ ਇਹ ਚੋਰ। ਇਹ ਵੀ ਇੱਕ ਨਵਾਂ ਢੰਗ ਤਰੀਕਾ ਹੈ। ਉਹਨੇ ਮੋਬਾਇਲ ਫੋਨ 'ਤੇ ਆਪਣਾ ਬੈਗ ਸਾਈਡ 'ਤੇ ਰੱਖਤਾ, ਉਹ ਵਿਚਾਰਾ ਆਪਣੇ ਖੁਰਕ ਕਰ ਰਿਹਾ ਪਿੰਡੇ 'ਤੇ। ਇਹ ਤੁਸੀਂ ਦੇਖਿਓ ਹੁਣ ਇਹ ਕੀ ਕਰਦਾ ਬੰਦਾ। ਉਹਨੂੰ ਇਸ ਤਰ੍ਹਾਂ ਅਲਝਾ ਕੇ ਉੱਧਰ ਆਸੇ-ਪਾਸੇ ਦੇਖ ਰਿਹਾ ਵੀ ਕੋਈ ਮੈਨੂੰ ਦੇਖਦਾ ਤਾਂ ਨਹੀਂ, ਮੇਰੀ ਕਿਸੇ ਦੀ ਮੇਰੇ 'ਚ ਨਿਗਾਹ ਤਾਂ ਨਹੀਂ। ਪੂਰੀ ਗੇਮ ਬਣਾਈ ਇਸ ਬੰਦੇ ਨੇ। ਦੇਖੋ, ਹੁਣ ਇਹ ਇਹਦੇ ਸਮਾਨ ਚੱਕ ਕੇ ਭੱਜਣ ਦੇ ਵਿੱਚ ਸਫਲ ਹੋ ਜਾਊਗਾ। ਸੋ ਵੀਡੀਓ ਦਾ ਮਤਲਬ ਇਹੀ ਸੀ ਆਦੇਸ਼, ਤਾਂ ਜੋ ਕਿ ਅਸੀਂ ਚੁਕੰਨੇ ਰਹੀਏ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਵੀਰ, ਉਹ ਦੇਖੋ, ਉਹਨੇ ਉਹਦਾ ਬੈਗ ਚੱਕ ਲਿਆ, ਬੈਗ ਚੱਕ ਕੇ ਤੁਰ ਗਿਆ। ਉਹ 'ਚ ਜੋ ਉਹਦਾ ਸਮਾਨ ਵਗੈਰਾ ਸੀ ਉਹ ਲੈ ਕੇ ਭੱਜ ਲਿਆ।